ਬਾਈ ਰਾਜਵੀਰ ਜਵੰਦਾ ਜੀ, ਜੋ ਕਿ ਬਹੁਤ ਉੱਘੇ ਕਲਾਕਾਰ, ਸਾਨੂੰ ਛੱਡ ਕੇ ਚਲੇ ਗਏ ਨੇ। ਉਹਨਾਂ ਦੀਆਂ ਯਾਦਾਂ ਗੀਤਾਂ ਰਾਹੀਂ, ਫਿਲਮਾਂ ਰਾਹੀਂ ਅਤੇ ਜੋ ਵੀ ਉਹਨਾਂ ਦੇ ਮਨੋਰੰਜਨ ਦੇ ਸਾਧਨ ਸੀ, ਸਾਰਿਆਂ ਦੇ ਨਾਲ ਸਾਡੇ ਨਾਲ ਪੂਰੀ ਲਾਈਫ ਜੁੜੀਆਂ ਰਹਿਣਗੀਆਂ। ਬਹੁਤ ਹੀ ਛੋਟੀ ਉਮਰ 'ਚ, 30-35 ਸਾਲ ਦੀ ਉਮਰ ਕੋਈ ਬਹੁਤ ਜ਼ਿਆਦਾ ਉਮਰ ਨਹੀਂ, ਬਹੁਤ ਹੀ ਛੋਟੀ ਉਮਰ 'ਚ ਬਹੁਤ ਵੱਡੀਆਂ ਉਪਲਬਧੀਆਂ ਹਾਸਲ ਕਰਕੇ ਅਤੇ ਇੱਕ ਸਟਾਰ ਬਣ ਗਏ ਸੀਗੇ। ਬਹੁਤ ਵਧੀਆ ਤੋਂ ਵਧੀਆ Song ਉਹਨਾਂ ਨੇ ਪੇਸ਼ ਕੀਤੇ ਨੇ। ਉਹਨਾਂ ਦਾ ਕੋਈ ਵੀ ਗਾਣਾ ਇੱਦਾਂ ਦਾ ਨਹੀਂ ਹੈਗਾ ਵੀ ਜਿਹੜਾ ਆਪਾਂ ਕਹਿ ਸਕੀਏ ਕਿ ਇਹ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦੇ। ਹਰ ਗਾਣਾ, ਚਾਹੇ ਉਹ ਸਟੇਜ ਤੋਂ ਲਾਈਵ ਗਾਇਆ ਹੋ, ਚਾਹੇ ਉਹਦੀ ਕੋਈ ਵੀਡੀਓ ਬਣਾਈ ਹੋ, ਚਾਹੇ ਉਹ ਵੈਸੇ ਗਾਇਆ ਹੋਵੇ, ਤਾਂ ਕੋਈ ਵੀ ਉਹਨਾਂ ਦਾ ਇੱਦਾਂ ਦਾ Song, ਗਾਣਾ ਜਾਂ ਸਕ੍ਰਿਪਟ ਨਹੀਂ ਹੈ ਜੋ ਕਿ ਆਪਾਂ ਪਰਿਵਾਰ 'ਚ ਬਹਿ ਕੇ ਨਹੀਂ ਦੇਖ ਸਕਦੇ, ਨਹੀਂ ਸੁਣ ਸਕਦੇ। ਸੋ ਪਿਛਲੇ ਕੁਝ ਦਿਨ ਹੀ ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਅਤੇ ਉਹ ਰੱਬ ਨੂੰ ਪਿਆਰੇ ਹੋ ਗਏ ਨੇ, ਜੋ ਕਿ ਬਹੁਤ ਮੰਦਭਾਗੀ ਘਟਨਾ ਘਟੀ ਆ ਇੱਕ ਮਿਊਜ਼ਿਕ ਇੰਡਸਟਰੀ ਦੇ ਲਈ। ਉਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ। ਅਤੇ ਆਓ ਉਹਨਾਂ ਦੀਆਂ ਵੀਡੀਓ, ਉਹਨਾਂ ਦੇ Song ਦੀਆਂ ਕੁਝ ਝਲਕਾਂ ਆਪਾਂ ਇਸ ਵੀਡੀਓ ਰਾਹੀਂ ਦੇਖੀਏ। ਆਓ।